ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਹੈ ਦਿੜ੍ਹਬੇ ਦੀ ਪੁਰਾਣੀ ਤਹਿਸੀਲ ਤੇ ਹੁਣ ਨਵੀਂ ਤਹਿਸੀਲ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ, ਨਵੀਂ ਤਹਿਸੀਲ ਦਿਖਾਉਂਦੇ ਆ ਤੁਹਾਨੂੰ ਦਿੜ੍ਹਬੇ ਦੀ। ਸਾਹਮਣੇ ਹੀ ਹੈ, ਜ਼ਿਆਦਾ ਦੂਰ ਨਹੀਂ ਕੋਈ। ਪੁਰਾਣੀ ਤਹਿਸੀਲ ਤੇ ਨਾਲ ਹੀ ਨਵੀਂ ਤਹਿਸੀਲ ਹੈ ਦਿੜ੍ਹਬੇ ਦੀ। ਆਹ ਆ ਗਿਆ ਜੀ ਗਾਮੜੀ ਰੋਡ। ਇਹ ਗਾਮੜੀ ਰੋਡ ਹੈ। ਗਾਮੜੀ ਰੋਡ ਤੇ ਪਹਿਲਾਂ ਵਾਲੀ ਪੁਰਾਣੀ ਤਹਿਸੀਲ ਸੀ ਤੇ ਹੁਣ ਵੀ ਇਸੇ ਰੋਡ ਤੇ ਤਹਿਸੀਲ ਹੈ ਇਹ ਨਵੀਂ। ਤੇ ਆਹ ਦੇਖੋ, ਸਾਹਮਣੇ ਆ ਗਿਆ ਗਰਾਊਂਡ, ਸ਼ਹੀਦ ਬਚਨ ਸਿੰਘ ਗਰਾਊਂਡ। ਤੇ ਆਹ ਆ ਗਈ ਜੀ ਤਹਿਸੀਲ ਸਾਹਮਣੇ। ਆਹ ਗੇਟ ਹੈ, ਐਂਟਰੀ ਆ। ਆਹ ਦੇਖੋ, ਮਾਰੋ ਨਿਗਾਹ। ਆਹ ਸਾਹਮਣੇ ਬਿਲਡਿੰਗ ਨਜ਼ਰ ਆ ਰਹੀ ਹੈ ਤੁਹਾਨੂੰ। ਆਹ ਸਾਰਾ ਇੱਧਰ ਚੱਲ ਰਿਹਾ ਕੰਮ, ਪਾਰਕਿੰਗ ਵਗੈਰਾ ਸਾਰਾ ਧਿਆਨ ਰੱਖਿਆ ਗਿਆ। ਤੇ ਇਹ ਕੰਮ 'ਚ ਤਾਂ ਵਿੱਤ ਮੰਤਰੀ ਚੀਮਾ ਸਾਹਿਬ 100 ਚੋਂ 100 ਨੰਬਰ ਹੀ ਲੈ ਗਏ, ਬਸ ਸਿਰੇ ਹੀ ਕਰਾਤਾ ਜਮੀ। ਤੇ ਸਾਰੇ ਅਫਸਰ ਇੱਥੇ ਹੀ ਬੈਠਿਆ ਕਰਨਗੇ ਹੁਣ, ਤਹਿਸੀਲਦਾਰ, ਪਟਵਾਰੀ ਸਾਹਿਬ ਤੇ ਦੂਜੇ ਆਪਣੇ ਜਿਹੜੇ ਫੂਡ ਸਪਲਾਈ ਇੰਸਪੈਕਟਰ, BDPO ਸਾਹਿਬ ਤੇ ਦੂਜੇ ਨਾਲ ਜਿਹੜੇ ਸੈਕਟਰੀ ਵਗੈਰਾ, SDM ਸਾਹਿਬ, ਸਾਰੇ ਅਫਸਰ ਇੱਥੇ ਹੀ ਬੈਠਿਆ ਕਰਨਗੇ। ਤੇ ਮਾਰਿਓ ਨਿਗਾਹ, ਆਹ ਦੇਖੋ ਬਿਲਡਿੰਗ ਤੇ, ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਦਾ। ਦੇਖੋ, ਸਾਰਾ ਵਧੀਆ ਖੁੱਲ੍ਹਾ ਡੁੱਲ੍ਹਾ ਕੰਮ ਹੈ, ਹਲੇ ਚੱਲੀ ਜਾਂਦਾ ਕੰਮ। ਸਾਰੀ ਬਿਲਡਿੰਗ ਬਣ ਰਹੀ ਹੈ, ਨਜ਼ਰ ਆਉਣ ਲੱਗੀ ਬਿਲਡਿੰਗ। ਸਾਰੇ ਅਫਸਰ ਇੱਕੋ ਛੱਤ ਥੱਲੇ ਬੈਠਣਗੇ। ਬਹੁਤ ਪਹਿਲਾਂ ਖੱਜਲ ਖੁਆਰੀ ਕਰਨੀ ਪੈਂਦੀ ਸੀ ਲੋਕਾਂ ਨੂੰ, ਕਦੇ ਉੱਥੇ ਜਾਓ, ਕਦੇ ਉੱਥੇ ਜਾਓ, ਕਦੇ ਧੂਰ ਬੰਜਾਰੇ ਜਾਓ ਜੀ, ਫਿਰ ਮੰਡੀ 'ਚ ਜਾਓ, ਫਿਰ ਇੱਥੇ ਆਓ। ਹੁਣ ਬਹੁਤ ਵਧੀਆ ਸਹੂਲਤ ਹੋ ਜੂਗੀ। ਨਵੀਂ ਬਿਲਡਿੰਗ ਬਣ ਰਹੀ ਹੈ ਇਹ ਤੇ ਇੱਕੋ ਛੱਤ ਥੱਲੇ ਸਾਰੇ ਕੰਮ ਹੋਇਆ ਕਰਨਗੇ। ਬਹੁਤ ਬਹੁਤ ਧੰਨਵਾਦ ਹੈ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਇਹ ਪ੍ਰੋਜੈਕਟ ਦਿੜ੍ਹਬੇ ਵਾਸਤੇ ਲੈ ਕੇ ਆਏ ਨੇ। ਓਕੇ ਜੀ, ਸਤਿ ਸ੍ਰੀ ਅਕਾਲ, ਧੰਨਵਾਦ।